ਹਰਿ ਕਾ ਨਾਮ ਹਿਰਦੇ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰੂ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਰਹਾਉ। ਤੇਰਾ ਕੀਆ ਮੀਠਾ ਲਾਗੇ, ਹਰਿ ਨਾਮ ਪਦਾਰਥ ਮੰਗੇ। ਅੱਜ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਹੈ। ਆਵੋ, ਗੁਰੂ ਦੀ ਸ਼ਹੀਦੀ ਦਾ ਮੁੱਖ ਰੱਖ ਕੇ ਬਾਣੀ ਉਚਾਰਨ ਕਰੀਏ। ਤੇਰਾ ਕੀਆ ਮੀਠਾ ਲਾਗੇ, ਹਰਿ ਨਾਮ ਪਦਾਰਥ ਨਾਨਕ ਮੰਗੇ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੂਨ ਗਰਭ ਨ ਆਇਓ। ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਦੇ ਬੋਹਿਥਾ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ। ਬਲਦੀ ਅੱਗ ਨੇ ਪੁੱਛਿਆ ਤੱਤੀ ਤਵੀ ਕੋਲੋਂ, ਇੰਨਾ ਸੇਕ ਉਹ ਕਿਵੇਂ ਜਰ ਗਏ ਸੀ? ਤੱਤੀ ਤਵੀ ਨੇ ਕਿਹਾ, ਮੈਂ ਕੀ ਦੱਸਾਂ, ਗੁਰੂ ਅਰਜਨ ਦੇਵ ਜੀ ਤਾਂ ਮੈਨੂੰ ਵੀ ਠੰਡੀ ਕਰ ਗਏ ਸਨ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ। ਰੁੱਤ ਵੀ ਤੱਤੀ, ਧੁੱਪ ਵੀ ਤੱਤੀ, ਤੱਤੀ ਵਗੇ ਹਵਾ, ਤੱਤੀ ਤਵੀ ਉੱਤੇ ਬਹਿ ਗਿਆ ਆਣ ਚੌਂਕੀਆਂ ਲਾ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ। ਸ਼ਹੀਦਾਂ ਦੇ ਸਰਤਾਜ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਇਹ ਸਬਰ, ਇਹ ਸੰਤੋਖ ਥੋੜ੍ਹਾ ਸਾਨੂੰ ਵੀ ਦੇ ਦੇ। ਕਿਸ ਤਰ੍ਹਾਂ ਸਭ ਕੁਝ ਕੋਲ ਹੁੰਦਿਆਂ ਹੋਇਆਂ ਵੀ ਭਾਣਾ ਉਸ ਦਾ ਮੰਨਣਾ ਹੈ। ਇਸ ਜ਼ਿੰਦਗੀ ਨੂੰ ਲੇਖੇ ਉਸ ਦੇ ਕਿਵੇਂ ਲਾਈਦਾ, ਆਪਣਾ ਆਪ ਭੁੱਲ ਕੇ ਜਿਉਣ ਜ਼ਿੰਦਗੀ ਲਈ ਕਿੰਜ ਜੀਣਾ ਤੇ ਕਿਵੇਂ ਮਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।